ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ, ਔਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਲਾਡਾ ਪੁਆਧੀ ਆ ਗਿਆ ਇਵ aaj news wala YouTube channel ਕੇ ਉੱਪਰ, ਜਿੱਥਾ ਪਹਿਲਾਂ ਖਬਰਾਂ ਪੇਸ਼ ਕਰੇ ਕਰਤਾ, ਔਰ ਉਸੀ ਤਰ੍ਹਾਂ ਥਾਰਾ ਪਿਆਰ ਮੈਂ ਭਾਲਾਂ ਵੀਰ। ਔਰ ਅੱਜ ਦੀਆਂ ਬੜੀਆਂ ਖਬਰਾਂ ਕੇ ਵਿੱਚ ਪਹਿਲੀ ਬੜੀ ਖਬਰ, ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ ਵੀਰ ਸੁਖਬੀਰ ਬਾਦਲ, ਯੋ ਉਥਾ ਪੱਤਰਕਾਰ ਘੇਰ ਕਾ ਖੜੇ ਇਸ ਨੂੰ ਔਰ ਉਥਾ ਬਿਆਨਬਾਜ਼ੀ ਚੱਲ ਰਹੀ ਵੀਰ। ਔਰ ਇੱਕ ਪੱਤਰਕਾਰ ਕਹਿ ਰਿਹਾ, ਕਹਾ ਜੀ ਦੱਸੋ ਫਿਰ ਯੋ ਫਿਰ ਥਾਰੀ ਪਾਰਟੀ ਦਾ ਕਿਆ ਰਿਪੋਰਟ ਕਾ, ਮਾਰੀ ਵੇਵ ਚੱਲ ਰਹੀ, ਹਵਾ ਮਾਰੀ ਚੱਲ ਰਹੀ ਕਾ ਸਾਰੇ ਪੰਜਾਬ ਦੇ ਵਿੱਚ, ਔਰ ਕਾ ਯੋ ਕਹ ਲਓ ਵੀ ਖੇਤਰੀ ਪਾਰਟੀ ਮਾਰੀ ਕਾ ਮਾਨੇ ਕਾ ਕਰਿਆ ਸਾਰਾ ਕੁਛ ਕਾ। ਪਹਿਲੀਆਂ ਕਾ ਲੰਘੀਆਂ ਕਾ ਸਰਕਾਰਾਂ ਪਾਰਟੀਆਂ ਪੁਲਟੀਆਂ ਕੁਛ ਨਹੀਂ ਕਰਿਆ ਕਿਸੇ ਨੇ ਕਾ, ਜਿਸ ਤਰ੍ਹਾਂ ਮਾਰੇ ਅਕਾਲੀ ਦਲ ਨੇ ਕਰਿਆ ਗਾ ਕਿਸੇ ਨੇ ਕੁਛ ਨਹੀਂ ਕਰਿਆ। ਇਸ ਕਰਕੇ ਵੀਰ ਸੁਖਬੀਰ ਬਾਦਲ ਕਹਿ ਰਿਹਾ ਕਹਾ ਵੀਰ ਮਾਰੀ ਪਾਰਟੀ ਕਾ ਜਿੱਤੇਗੀ ਕਹਾ। ਔਰ ਉਧਰ ਪੱਤਰਕਾਰ ਕਹਿ ਰਹੇ, ਕਹਾ ਜੀ ਉਹ तो ਕੇਜਰੀਵਾਲ ਕਹਿ ਰਿਹਾ ਕਹਾ ਵੀ ਮਾਰੀ तो ਕਹਾ ਪਾਰਟੀ ਕਾ 13-0 ਕਰੇਗੀ ਕਹਾ। ਬਸ ਇਹ ਸੁਣ ਕਾ ਬਹੁਤ ਖੁਸ਼ ਹੋਇਆ, ਕਹਾ ਲੈ ਦੱਸ ਹੋਰ ਕਿਆ, ਕਹਾ 13 ਅਕਾਲੀ ਜਿੱਤेंगे और 0 यो का केजरीवाल जीतेगा। कहा केजरीवाल का सुपना कहा पूरा होवेगा, हम चिंता क्यों करा, मारी का ਖੇਤਰੀ ਪਾਰਟੀ ਕਾ ਮੈਂ ਨਹੀਂ ਕਰਿਆ, ਸਾਰਾ ਕੁਛ ਕਰਿਆ ਵੀਰ। ਅਰੇ ਪਤਾ ਨਹੀਂ ਵੀਰ ਇਸ ਮਾ ਪਤਾ ਨਹੀਂ ਕਿਸੇ ਨੂੰ ਗੁੱਸਾ ਨਾ ਲਾਜੇ, ਅਕਾਲੀ ਦਲ ਨੇ ਬਰਗਾੜੀ ਕਾਂਡ ਵੀ ਉਹ ਅਕਾਲੀ ਦਲ ਕੇ ਟਾਈਮ ਮਾ ਹੋਇਆ, ਔਰ ਸਰਸੇ ਵਾਲੇ ਸਾਧ ਨੂੰ ਵੀ ਮਾਫੀ ਜਿਹੜੀ ਦੇਖ ਲਿਓ ਵੀ ਅਕਾਲੀਆਂ ਕੇ ਟਾਈਮ ਮਾ ਹੀ ਮਿਲੀ, ਉਹ ਵੀ ਖੇਤਰੀ ਪਾਰਟੀ ਕੇ ਟਾਈਮ ਮਾ ਹੀ ਹੋਇਆ ਵੀਰ। ਚਲੋ ਜੇ ਖੇਤਰੀ ਪਾਰਟੀ ਇਤਨਾ ਕੰਮ ਹੋਰ ਕਰ ਗਈ ਤਾਂ ਉਹ ਕੰਮ ਵੀ ਇਹਨਾਂ ਨੇ ਕਰਿਆ, ਚਲੋ ਕੋਈ ਬਾਤ ਨਹੀਂ। ਇਸ ਨੂੰ ਲੇਗਾ ਵੀ ਜਿੱਥਾ ਚਲੋ ਵੀ ਇਹਨਾਂ ਦੀ ਪਾਰਟੀ ਬੈਕ ਫੁੱਟ ਕੇ ਉੱਪਰ ਆ ਗਈ ਦੀ ਵੀਰ, ਇਸ ਕਰਕੇ ਕਿਤੇ ਨਾ ਕਿਤੇ ਇਹੋ ਚੀਜ਼ ਨੂੰ ਆਪਾਂ ਮੰਨ ਸਕਾਂ, ਕਹਿ ਸਕਾਂ। ਬਾਕੀ ਵੀਰ ਇਹੋ ਦੇਖ ਲਿਓ ਵੀ ਅੱਗਾ ਆਉਣ ਵਾਲੇ ਟਾਈਮ ਕੇ ਵਿੱਚ ਮਾ ਇਬ ਅਕਾਲੀ ਦਲ ਕੇ ਵਿੱਚ ਮਾ ਔਰ ਯੋ ਕਹਿ ਲਓ ਬੀਜੇਪੀ ਕੇ ਵਿੱਚ ਮਾ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ ਵੀਰ। ਪਰ ਕਿਤੇ ਨਾ ਕਿਤੇ ਕਹਿ ਲਓ ਵੀ ਅਕਾਲੀ ਦਲ ਸੁਖਬੀਰ ਬਾਦਲ ਇਹ ਪੁੱਠੀਆਂ ਛਾਲਾਂ ਮਾਰ ਰਿਹਾ ਕਹਾ ਬਈ ਮਾਨਿਆ ਕਹਾ ਵੀਰ ਇਹੋ ਜਿਹੜੀ ਸੀਟ ਜਿੱਤਣੀ ਜਿੱਤਣੀ ਕਹਾ, 13 ਜਾਂ 13 ਸੀਟਾਂ ਕਹਾ ਅਕਾਲੀ ਦਲ ਜਿੱਤੇਗਾ ਐਤਕੀ ਵੀਰ। ਇਹੋ ਬੀਜੇਪੀ ਵਾਲਿਆਂ ਗੈਲ ਇਨਕਾ ਸਾਂਝਗਾਠ ਹੈ ਨਹੀਂ ਵੀਰ, ਬੀਜੇਪੀ ਗੱਲ ਨਾ ਹੋਣ ਕਰਕੇ ਕਾ ਤਾਂ ਹੀ ਕਾ ਮਾਨਿਆ ਕਹਾ ਵੀ ਉਹ ਇਬ ਇਹ ਜਿੱਤ ਕਾ ਦਿਖਾਵੇਂਗੇ ਤੁਹਾਨੂੰ। ਚਲੋ ਖੈਰ ਦੇਖੋ ਅੱਗਾ ਕਿਆ ਬਣੇਗਾ। ਔਰ ਇਸਕੇ ਗੈਲ ਗੈਲ ਇਹ ਕਹਿ ਤੋ ਰਹੇਗਾ ਹਮਾਰੀ ਖੇਤਰੀ ਪਾਰਟੀ ਖੇਤਰੀ ਪਾਰਟੀ, ਪਰ ਸੁਖਬੀਰ ਬਾਦਲ ਨੂੰ ਇਹੋ ਨਹੀਂ ਪਤਾ ਫਿਰੋਜ਼ਪੁਰ ਕੇ ਵਿੱਚ ਮੈਂ ਕਿਆ ਹੋਇਆ।
ਪਕੌੜਿਆਂ ਪਿੱਛਾ ਅਕਾਲੀਆਂ ਨੇ ਇੱਕ ਗਰੀਬ ਬੰਦਾ ਕੁੱਟਤਾ ਵੀਰ, ਥੱਪੜ ਮਾਰੇ ਉਸਕੇ ਮੂੰਹ ਬਜ਼ੁਰਗ ਕੇ ਵਿਚਾਰੇ ਕੇ। ਮੈਂ ਵੀਡੀਓ ਦੇਖੀ, ਤੁਹਾਨੂੰ ਵੀ ਦੇਖੀ ਹੋਣੀ ਵੀਰ, ਮੈਨੂੰ ਸਮਝ ਮਾ ਨਹੀਂ ਆਉਂਦੀ। ਇੱਕ ਹਲਵਾਈ 2.5 ਲੱਖ ਰੁਪਇਆ ਮੰਗ ਰਿਹਾ ਅਕਾਲੀਆਂ ਦੇ, ਅਕਾਲੀ ਕਰੇ 13 ਕੀ 13 ਮੰਨ ਜਿੱਤਣੇ ਤਾਂ ਪਕੌੜਿਆਂ ਪਿੱਛਾ ਬੰਦੇ ਕੁੱਟ ਰਹੇ ਉੱਥਾ। ਫਿਰੋਜ਼ਪੁਰ ਕੀ ਖਬਰ ਵੀਰੇ, ਉਹ ਫਿਰੋਜ਼ਪੁਰ ਕੀ, ਉੱਥਾ ਗਰੀਬ ਅਕਾਲੀਆਂ ਨੇ ਉੱਥਾ ਲੰਗਰ ਲਾਇਆ ਵਾ, ਇਹਨਾਂ ਨੇ ਦੇਖ ਲਿਓ ਪਕੌੜਿਆਂ ਪਿੱਛਾ ਬੰਦਾ ਕੁੱਟਤਿਆ ਵੀਰ। ਖਾ ਲਓ ਪਕੌੜੇ ਅਕਾਲੀਆਂ ਦੇ, ਚਪੇੜਾਂ ਖਾ ਕਾ ਮੋੜੇ ਪਿੱਛਾ ਬੰਦੇ। ਔਰ ਇਹਨਾਂ ਨੂੰ ਕਿਸੇ ਖੌਫ ਹੈ ਨਹੀਂ ਵੀਰ, ਇਤਨਾ ਭਿਅੰਕਰ ਕੁੱਟਿਆ ਨਾ ਉਸਨੂੰ, ਬਹੁਤ ਮਾਰਿਆ ਵੀਰ ਉਸਨੂੰ ਗਰੀਬ ਨੂੰ। ਔਰ ਯੋ ਮਾਰੇ ਇਤਿਹਾਸ ਕੇ ਵਿੱਚ ਮਾਂ ਕਹਾ ਵੀ ਸਿੱਖ ਨਿਹੱਥੇ ਬੰਦੇ ਵਾ, ਗਰੀਬ ਬੰਦੇ ਵਾ ਕਦੇ ਹੱਥ ਨਹੀਂ ਚੱਕਦਾ, ਪਰ ਅਕਾਲੀ ਖੇਤਰੀ ਪਾਰਟੀ ਸੁਖਬੀਰ ਬਾਦਲ ਕੀ ਬਾਪੂ ਪ੍ਰਕਾਸ਼ ਬਾਦਲ ਦਾ ਲਾਇਆ ਵਾ ਬੂਟਾ ਦੇਖ ਲਿਓ ਵੀਰ, ਅਕਾਲੀ ਕਿਆ ਕਰ ਰਹੇ। ਇਹ ਪ੍ਰਧਾਨ ਜੀ ਨੂੰ ਯੋ ਨਹੀਂ ਦਿਖਿਆ ਵੀ ਬੰਦੇ ਨੇ ਕਿਆ ਕਰਿਆ। ਔਰ ਯੋ ਕਹਿ ਲੋ ਵੀਰ, ਇਹ ਜੇ ਯੋ ਹੀ ਕਿਤੇ ਨਾ ਇਹ ਪੰਜ ਛੇ ਬੰਦਿਆਂ ਨੇ ਰਲ ਕਾ ਸਰਦਾਰ ਕੁੱਟਿਆ ਹੁੰਦਾ ਵੀਰ, ਇਹ ਤੱਕ ਤੋਂ ਪੰਜਾਬ ਮਾ ਪਤਾ ਨਹੀਂ ਕਿਤਨੇ ਕੇ ਧਰਨੇ ਲੱਗ ਜਾਣੇ ਤੇ ਕਿਤਨਾ ਕੁਛ ਹੋ ਜਾਣਾ ਵੀਰ। ਕਿਤਨੇ ਕਲਿੱਪਾਂ ਕੱਟ ਕੱਟ ਕੇ ਇਹਨਾਂ ਨੇ ਅੱਗੇ ਤੇ ਪਿੱਛਾ, ਪਿੱਛੇ ਤੇ ਅੱਗਾ, ਪਤਾ ਨਹੀਂ ਕਿੱਥਾ ਕਿੱਥਾ ਚਲਾ ਦੇਣੀ ਦੀ ਵੀਰ, ਇਹੋ ਨਹੀਂ ਦਿਖਦਾ। ਔਰ ਉੱਧਰ ਯੋ ਹੰਸਰਾਜ ਹੰਸ ਯੋ ਦੇਖ ਲਿਓ, ਤੁੰਬੀ ਲੈ ਕੇ ਚਲਿਆ ਗਿਆ, ਕਹਾ ਜੇ ਯੋ ਕਲਾਕਾਰੀ ਕੰਮ ਆ ਗਈ ਇਸਕੇ ਵੀਰ। ਕਹਿ ਰਹਾ ਜੇ ਕਿਸਾਨ ਵਿਰੋਧ ਕਰੇ ਤੁੰਬੀ ਵਜਾ ਜਾਏਗਾ ਵੀਰ, ਤੁੰਬੀ ਵਜਾ ਕੇ ਗਾਣੇ ਸੁਣਾਏ ਫਿਰ ਉਸਨੇ। ਔਰ ਗਾਣਾ ਉਥਾ ਚੁਟਕਲੇ ਵੀ ਸੁਣਾ ਰਿਹਾ, ਕਹਾ ਢਿੱਡ ਗੈਲ ਬੰਨ ਕਾ ਬੰਬ ਕਾ ਮਰੂਤੀ ਵਾਲੀ ਕਾਰ ਕੇ ਤਲੇ ਪੜ ਜਾਗਾ। ਦੱਸ ਕੱਲ ਕਹਿ ਰਹਾ ਤਾਂ ਅੱਗੇ ਆ ਕੋਚ ਗਈ ਉੱਪਰ ਢਿੱਡ ਗੈਲ ਬੰਬ ਬੰਨ ਕਾ ਬੰਬ ਫਾੜ ਦਿਆਂਗਾ ਕਹਾ। ਇਸ ਤਰ੍ਹਾਂ ਗੱਲਾਂ ਵੀ ਬਹੁਤ ਹੱਸੋ ਬਾਤਾਂ ਕਰੀਆਂ ਭਗੜ ਜੋ ਹੰਸਰਾਜ ਹੰਸ ਨੇ। ਔਰ ਵੀਰ ਜੋ ਕਹਿ ਲਓ ਇੱਕ ਬਾਤ ਤੁਹਾਨੂੰ ਮੰਨਣੀ ਪਵੇਗੀ ਵੀ ਇਕੱਲੇ ਨੇ ਕਿਸਾਨ ਜਥੇਬੰਦੀਆਂ ਦੀ ਨੀਂਦ ਉਡਾਈ ਵੀ ਵੀਰ। ਔਰ ਯੋ ਕਹਿ ਲਓ ਵੀ ਸੌਂਦੇ ਬੈਠਦੇ ਉੱਠਦੇ ਜਾਗਦੇ ਯੋ ਦੇ ਲੋ ਹੰਸਰਾਜ ਹੰਸ, ਹੰਸਰਾਜ, ਇਤਨਾ ਖੌਫ ਹੰਸਰਾਜ ਹੰਸ ਕਾ ਦਹਿਸ਼ਤ ਪਾਈ ਵੀ ਪਤੰਦਰ ਨੇ। ਦੇਖ ਲਓ ਵੀਰ, ਜਿੱਧਰ ਜਾ ਉੱਧਰ ਨੂੰ ਕਿਸਾਨ ਝੰਡੇ ਚੱਕਾ ਸੀ ਪਿੱਛਾ ਪਿੱਛਾ ਪੁਲਿਸ ਵਾਲੇ ਪ੍ਰਸ਼ਾਸਨ। ਯੋ ਤਾਂ ਜਿੰਨੇ ਦਿਨ ਵੋਟਾਂ ਨਹੀਂ ਪੈਂਦੀਆਂ ਇਤਨਾ ਹੀ ਚੱਲਿਆ ਕੰਮ ਵੀਰ। ਔਰ ਯੋ ਬੀਜੇਪੀ ਵਾਲੇ ਕਹਾ ਜਿਤਨਾ ਮਰਜ਼ੀ ਵਿਰੋਧ ਕਰ ਲਿਓ ਵੀਰ, ਵੋਟਾਂ ਤਾਂ ਕਹਾ ਐਤਕੀ ਫੁੱਲ ਨੂੰ ਪਾਵੇਂਗੇ ਸਾਰੇ। ਔਰ ਵੀਰ ਯੋ ਕਰਾ ਕਾ ਕਿਸੇ ਕੀ ਧੀ ਨੂੰ ਗਾਲਾਂ ਕੱਢੀਆਂ ਕਾ ਮੈਨੂੰ ਯੋ ਜਰ ਨਹੀਂ ਹੋਏਗਾ ਵੀ ਤੇ ਮੈਂ ਤਾਂ ਬੋਲਿਆ ਗਾ, ਨਹੀਂ ਤਾਂ ਮੈਂ ਤਾਂ ਕਹਾ ਚੁੱਪ ਰਹਾ। ਪਰ ਹੰਸਰਾਜ ਹੰਸ ਨੂੰ ਜੋ ਨਹੀਂ ਪਤਾ ਵੀ ਜਦ ਦਿੱਲੀ ਮਾ ਕਿਸੇ ਕੇ ਧੀਆਂ ਭੈਣਾਂ ਬੈਠੀਆਂ ਨੇ ਤਾਂ ਸੜਕਾਂ ਪਰ ਕਾਰਾਂ ਚੜਾ ਦੀਆਂ ਉੱਪਰ, ਜਦ ਤਾਂ ਦਿੱਲੀ ਰਹੇ ਕਰਤਾ ਵੀਰ, ਜਦ ਨਹੀਂ ਦਿਖਿਆ ਸੜਕਾਂ ਬੈਠੇ ਜਦ ਹੀ ਤੈਨੂੰ ਦੁੱਖ ਆਇਆ। ਇਹ ਨਾਲੇ ਮੈਨੂੰ ਯੋ ਦੱਸਿਆ ਹੰਸਰਾਜ ਹੰਸ ਇਸਕੇ ਸਪੋਰਟਰ ਵੀ ਪਹਿਲਾ 5 ਸਾਲ 'ਚ ਇਹ ਜਿਹੜੇ ਉੱਥਾ ਲਾ ਕੇ ਆਇਆ ਪਾਰਲੀਮੈਂਟ ਮਾ, ਦੱਸ ਉੱਥੇ ਗਿਆ ਉਪਲਬਧੀਆਂ ਦੱਸਿਆ ਵੀ ਕਿਆ ਕਰਕੇ ਆਇਆ ਵੀਰ, ਮੈਂ ਤਾਂ ਪਤਾ ਹੀ ਨਹੀਂ ਉੱਥਾ ਪਾਰਲੀਮੈਂਟ ਵਿੱਚ ਜਾਇਆ ਕਰਤਾ ਯੋ।
ਔਰ ਉਰਾ ਕਹਿ ਰਿਹਾ ਮਰੂਤੀ ਕੇ ਤਾਲਿਆ ਪਟਣਾ। ਇਹ ਦੱਸੋ ਵੀਰ, ਜਿਹੜੇ ਗਏ ਉੱਥਾ ਕਿਆ ਕਰ ਕੇ ਆਏ, ਕਿਹੜਾ ਚੰਦ ਚੜਾ ਕੇ ਆਏ, ਉਹ ਕੋਈ ਨਹੀਂ ਦੱਸਦਾ ਵੀਰ। ਔਰ ਉਧਰ ਹਰਜੀਤ ਗਰੇਵਾਲ, ਮੈਨੂੰ ਇਸਕੀ ਸਮਝ ਨਹੀਂ ਉਹ ਹੈ ਕਿੱਥੇ ਤਾਂ ਉਹ ਵੀ ਇਸਨੇ ਬਿਆਨ ਦਾ ਦੋ ਟੁੱਕ ਬਾਤ ਕਰੇਗਾ, ਪਾਣੀ ਪਾਓ ਵੋਟ, ਨਹੀਂ ਪਾਣੀ ਨਾ ਪਾਓ। ਦੱਸ ਕਿਧਰੇ ਲਲਕਾਰੇ ਮਾਰ ਰਹੇ ਖੁੱਲੇ ਕਾ। ਔਰ ਵੀਰ ਜੋ ਬੰਦਾ ਡੈਮੋਕ੍ਰੇਸੀ ਗੱਲ ਕਰ ਰਿਹਾ, ਡੈਮੋਕ੍ਰੇਸੀ, ਮੈਂ ਤਾਂ ਹੈਰਾਨ ਇਸਕੇ ਬਿਆਨ ਸੁਣ ਕਾ। ਕਹਾ ਵੀ ਕਿਸੇ ਦਾ ਰਾਹ ਰੋਕਣਾ ਕਾ ਡੈਮੋਕ੍ਰੇਸੀ ਮਾ ਕਿੱਥਾ ਲਿਖਿਆ ਵਾ? ਕਿਸੇ ਨੂੰ ਕਹਾ ਥ੍ਰੈਟ ਕਰਨਾ ਕਾ ਡੈਮੋਕ੍ਰੇਸੀ ਮਾ ਕਿੱਥਾ ਲਿਖਿਆ ਵਾ? ਇਹ ਵੀ ਇਹਨਾਂ ਨੂੰ ਦਿਖ ਗਿਆ ਇਹ ਸਾਰਾ ਕੁਛ। ਕਿਸਾਨਾਂ ਦਾ ਰਾਹ ਰੋਕਿਆ ਤਾਂ ਬਾਅਦ ਘਰ ਬੀਜੇਪੀ ਨੂੰ ਕਿਸ ਨੇ ਦਿਆ ਤਾਂ ਸੰਵਿਧਾਨ ਯਾਦ ਨਹੀਂ ਆਇਆ ਤੁਹਾਨੂੰ ਯਾਦ? ਪਿੰਡਾਂ ਮਾ ਪੋਲਿੰਗ ਸਟੇਸ਼ਨ ਕਾ ਲਗੇ ਬਾਹਰ ਇਤਨੇ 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 ਰਾਸਤੇ ਰੋਕਣੇ ਸ਼ੁਰੂਆਤ ਕਰੀ ਕਿਸਨੇ, ਇਹ ਦੱਸੋ। ਸਿੰਘੂ ਬਾਰਡਰ ਇਹ ਵੀ ਥਾਨਾ ਪਾਕਿਸਤਾਨ ਵਾਲਾ ਬਾਰਡਰ ਬਣਾਇਆ ਪਿਆ, ਪੁਲਿਸ ਪੁਲਿਸ ਲਾਈ ਵੀ ਉੱਥਾ, ਕਿੱਲਾਂ ਗੱਡੀਆਂ ਸੜਕਾਂ ਦੇ ਉੱਪਰ, ਕਿਸਾਨਾਂ ਦੇ ਉੱਪਰ ਉਹਦਾ ਗੋਲੀਆਂ ਚੱਲ ਰਹੀ। ਜਦ ਡੈਮੋਕ੍ਰੇਸੀ ਕਿੱਥਾ ਗਈ? ਇਹ ਥਾਰੇ ਜੇ ਲੀਡਰਾਂ ਰੋਕ ਰੋਕ ਕਾ ਅਗਲੇ ਸਵਾਲ ਕਰਾਂ, ਫੇਰ ਥੰਮ ਕਾ ਜੀ ਮਾਰੇ ਨਾਲ ਕਾ ਧੱਕਾ ਕਰ ਰਹੇ ਜੀ, ਫਲਾਣਾ ਕਰ ਰਹੇ ਜੀ, ਉਹ ਕਰ ਰਹੇ। ਇਹ ਦੇਖ ਲਓ ਵੀਰ, ਕਿਤੇ ਨਾ ਕਿਤੇ ਤਰਲੋ ਮੱਛੀ ਹੋ ਰਹੇ ਵੀ ਸਾਰੇ ਉਹ ਇਹਨਾਂ ਨੂੰ ਸਮਝ ਮਾ ਨਹੀਂ ਆ ਰਿਹਾ ਵੀ ਜਾਵੇਂ ਤੇ ਜਾਵਾਂ ਕਿਸ ਪਾਸੇ। ਔਰ ਉਧਰ ਬੀਜੇਪੀ ਵਾਲਿਆਂ ਦਾ ਜ਼ੋਰ ਨਹੀਂ ਚੱਲ ਰਿਹਾ ਪੰਜਾਬ ਦੇ ਵਿੱਚ ਆ ਕੇ ਕਰ ਲੈ ਕੁਛ। ਔਰ ਯੋ ਮਨਜਿੰਦਰ ਸਿਰਸਾ ਵੀ ਆਵਾ ਚੰਡੀਗੜ੍ਹ ਦੇ ਵਿੱਚ ਬੈਠੇ, ਬਾਰਡਰ ਕੇ ਗੈਲ ਬਾਹਰ ਬਾਹਰ ਬੈਠੇ ਹਨ, punjab ਨਹੀਂ ਪੜੇ। ਕਹਿ ਰਿਹਾ ਆਮ ਆਦਮੀ ਪਾਰਟੀ ਦੇ ਅੱਕ ਗਏ ਲੋਕ, ਇਸ ਕਰਕੇ ਕਹਾ ਇਹ ਬੀਜੇਪੀ ਨੂੰ ਕਹਦਾ ਮੌਕਾ। ਔਰ ਜੇ ਇਹ ਸਿਰਸੇ ਨੂੰ ਇਹ ਨਹੀਂ ਪਤਾ ਵੀ ਜੇ ਪੰਜਾਬ ਕੇ ਲੋਕ ਆਮ ਆਦਮੀ ਪਾਰਟੀ ਦੇ ਅੱਕ ਗਏ ਵੀਰ, ਫਿਰ ਥਮ ਆਪ ਆਗਾ ਪੰਜਾਬ ਮਾ ਵੋਟਾਂ ਕਿਉਂ ਨਹੀਂ ਲੜਦੇ? ਥਮ ਲੜਕਾ ਦੇਖ ਲਿਓ, ਲੱਗ ਜਾਏਗਾ ਪਤਾ ਬੀਜੇਪੀ ਪੰਜਾਬ ਮਾ ਕਿਆ ਕਰਾ ਕਿਆ ਨਹੀਂ ਕਰਾ। ਹੰਸਰਾਜ ਹੰਸ ਨੂੰ ਟੈਲੀਫੋਨ ਕਰਕੇ ਪੁੱਛੋ ਕਿਸ ਤਰ੍ਹਾਂ ਯੋ ਮਹਾਰਾਣੀ ਪ੍ਰਨੀਤ ਕੌਰ ਨੂੰ ਪੁੱਛੋ, ਪਿੰਡਾਂ ਵੜ ਨਹੀਂ ਦਿੰਦੇ, ਕਿਸਾਨਾਂ ਦਾ ਵਿਰੋਧ ਕਾ ਕਰਨੇ ਹੀ ਕਿਸਾਨ ਮਾਰੇ ਬਾਗਾ ਗੱਲ ਕਰੇ। ਸਿੰਘੂ ਬਾਰਡਰ 'ਤੇ ਬੈਠੇ ਉੱਥਾ ਕਰ ਲਿਓ ਗੱਲ, ਕੁੰਡਲੀ ਬਾਰਡਰ ਬੈਠੇ ਨੇ, ਕਿਤਨੇ ਕੇ ਬੈਠੇ ਸਮਝ ਆ ਉਹਨਾਂ ਗੱਲ ਦੱਸੋ ਮੈਨੂੰ। ਇਹ ਤੁਹਾਨੂੰ ਯੋ ਦਿਖ ਗਿਆ ਕਹਾ ਵੀ ਮਾਰਾ ਵਿਰੋਧ ਕਰ ਰਹੇ, ਵਿਰੋਧ ਕਰ ਰਹੇ। ਔਰ ਕਿਤੇ ਨਾ ਕਿਤੇ ਜੋ ਕਹਿ ਲਓ ਵੀ ਚੱਕਰ ਪੈ ਗਿਆ। ਔਰ ਉਧਰ ਯੋ ਵੀਰ ਬੈਂਸ ਭਰਾ ਜੀ ਨੇ ਕੱਲ ਫਿਊਜ਼ ਉਡਾਏ, ਯੋ ਇਹ ਪੱਤਰਕਾਰ ਜਦੇ ਪਤਾ ਲੱਗ ਜਾ, ਜਦੇ ਲੰਘ ਜਾ ਉੱਧਰ ਪੱਤਰਕਾਰ ਮੈਕ ਲੇਗਾ ਔਰ ਕਹਿ ਰਿਹਾ ਰਾਜਾ ਵੜਿੰਗ ਜਿੱਤੇਗਾ ਕਾ ਗਰੰਟੀ ਨਹੀਂ, ਗਰੰਟਾ ਲਹਾਂ ਗਰੰਟਾ ਜੋ ਕਰਾ ਪਹਿਲੇ। ਔਰ ਫਿਊਜ਼ ਚੱਟ, ਯੋ ਫਿਊਜ਼ ਉਡਾ ਦੇਗਾ, ਪੱਥਰ ਚੱਟ ਕਾ ਮੱਛੀ ਮੁੜੀ ਕਹਾ ਮੇਰਾ ਵੀਰਾ ਕਹਾ। ਸੁਖਪਾਲ ਖਹਿਰਾ ਵੀ ਕਹਾ ਕਾਂਗਰਸ ਮਾ ਗਿਆ ਕਹਾ, ਯੋ ਵੀ ਪਿੱਛਾ ਮੁੜ ਕੇ ਆਇਆ। ਕਾਂਗਰਸ ਕੇ ਵਿੱਚ ਹੀਰਿਆਂ ਕੀ ਘਾਟ ਨਹੀਂ ਕਹਾ। ਬੈਂਸ ਭਰਾ, ਡਾਕਟਰ ਗਾਂਧੀ, ਨਵਜੋਤ ਸਿੱਧੂ, ਪ੍ਰਗਟ ਸਿੰਘ, ਹੋਰ ਬਹੁਤ ਕਾ ਹੀਰੇ ਇਸਕੇ ਵਿੱਚ ਮਾ ਹੈ। ਔਰ ਦੋ ਹੀਰੇ ਹੋਰ ਜੁੜ ਗਏ, ਯੋ ਕਹਿ ਲਓ ਵੀ ਹੀਰਿਆਂ ਕੀ ਪਾਰਟੀ ਬਣ ਗਈ ਵੀਰ। ਹੀਰੋ ਹੀਰਾ ਲਾਲ ਨਾ ਕਿਤੇ ਬਣ ਜਿਓ ਸਾਰੇ ਧਮ, ਇਹ ਵੀ ਡਰ ਪੈ ਰਿਹਾ ਮੈਨੂੰ ਥੋੜਾ ਜਿਹਾ ਵੀਰ।
ਯਾਰ ਇੱਕ ਕਹਿ ਰਿਹਾ ਵੀ ਘਰ ਚਾਹ ਪਾਣੀ ਜ਼ਰੂਰ ਪੁੱਛਾਂ ਬੈਂਸ ਇਹਦਾ ਲੀਡਰ ਨੇ ਦੱਸੋ ਵੀ 75 ਸਾਲਾਂ ਦਾ ਗਲੀਆਂ ਨਾਲੀਆਂ ਚਾਹ ਪਾਣੀ ਤੇ ਸੀਮਤ ਰੱਖਿਆ ਲੋਕਾਂ ਨੂੰ, ਬਸ ਘਰੇ ਆ ਜਾ ਚਾਹ ਪਿਆ ਪਕੌੜੇ ਖਿਲਾ ਦਿਆਂ। ਲੀਡਰਾਂ ਦੀ ਜਾਇਦਾਦਾਂ ਦੇਖ ਲਿਓ ਵੀਰ, ਅਰਬਾਂ ਕਰੋੜਾਂ ਰੁਪਏ ਦੇ ਮਾਲਕ ਬਣ ਗਏ ਵੀਰ। ਚੀਨ ਦੇਸ਼, ਸਿੰਗਾਪੁਰ ਦੇਸ਼ ਦੇਖ ਲਿਓ, ਮਾਰੇ ਦੇ ਬਾਅਦ ਆਜ਼ਾਦ ਹੋਏ ਤੇ ਤਰੱਕੀ ਦੇਖੋ ਵੀਰ, ਚੀਨ ਵਾਲਿਆਂ ਨੇ ਅੱਧੀ ਦੁਨੀਆ ਚੱਕਰਾਂ ਪਾਈ ਵੀਰ। ਹਰ ਬਾਰੇ ਬੰਦੇ ਦੇਖ ਲਿਓ ਹਾਲੇ ਤੱਕ ਉੱਥੇ ਹੀ ਗੇੜੇ ਖਾ ਰਹੇ ਵੀਰ। ਔਰ ਬੈਂਸ ਭਰਾ ਉਹ ਮਤਲਬ ਦੇਖ ਲਿਓ ਵੀ ਕੰਮ ਪੂਰਾ ਠੋਕਾ ਕਰਾਂ, ਪਰ ਬੈਂਸ ਸਾਹਿਬ ਦਾ ਸਵਾਗਤ तो ਚਲੋ ਕਾਂਗਰਸ ਮੈਂ ਕਰ ਰਹੇ, ਪਰ ਡਰ ਮੈਨੂੰ ਇਸ ਬਾਤ ਦਾ ਪੈ ਰਿਹਾ ਵੀ ਕਿਤੇ ਨਵਜੋਤ ਸਿੱਧੂ ਕੀ ਤਰ੍ਹਾਂ ਦੂਸਰਾ ਧੜਾ ਨਾ ਬਣਾ ਕੇ ਬਹਿ ਜਿਓ ਥਾਂ। ਹਾਂ, ਜਿਹਦਾ ਸਿੱਧੂ ਕਰਾ ਕੰਮ ਮੈਨੂੰ ਕਾ ਕਰੋ ਅੱਗਾ, ਕਿਉਂਕਿ ਵੀਰ ਬੈਂਸ ਭਰਾ ਵੀ ਉਹ ਮਤਲਬ ਹਰ ਚੀਜ਼ ਕੇ ਵਿੱਚੋਂ ਬੋਲਣ ਬਹੁਤ ਅੱਗਾ ਤਾਂ ਕਰਕੇ। ਔਰ ਉਧਰ ਪਵਨ ਟੀਨੂ, ਚਰਨਜੀਤ ਚੰਨੀ ਯੋ ਮੁਕਾਬਲੇ ਬੋਲ ਰਿਹਾ ਕਾ ਲੈ ਮਾਰ ਦਾ ਰੌਲਾ ਹੈ ਹੀ ਨਹੀਂ ਕਾ ਮੈਂ ਜਿੱਤੀ ਵੀ ਮਾਰੀ ਪਾਰਟੀ ਕਾ ਇਹਨਾਂ ਨੂੰ ਕੌਣ ਪੁੱਛਿਆ, ਕਾਂਗਰਸ ਵਾਲੇ ਚੰਨੀ ਨੂੰ ਕੌਣ ਪੁੱਛਾਗਾ ਉਹਦਾ। ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਖਲਾਰਾ ਪਿਆ, ਸੁਖਬੀਰ ਬਾਦਲ ਪਾਰਟੀ ਦਾ ਇਹ ਨਾਮ ਬਦਲ ਕਾ ਕਿਆ ਰੱਖੇ ਕਿਆ ਨਾ ਰੱਖੇ, ਕਿਤੇ ਨਾ ਕਿਤੇ ਉਹਨਾਂ ਨੂੰ ਚੱਕਰ ਪਿਆ ਵਾ ਜੀ, ਯੋ ਵੀ ਚੱਕਰਾਂ ਪੈ ਰਹੇ। ਚਰਨਜੀਤ ਚੰਨੀ ਕਹਿ ਰਿਹਾ ਮੈਂ ਕਾ ਨਸ਼ਾ ਬੰਦ ਕਰਾਂਗਾ, ਯੋ ਕਰ ਦਿਆਂਗਾ, ਵਾਹ ਕਰ, ਇਹ ਪਤਾ ਨਹੀਂ ਕਿਆ ਬੰਦ ਕਰਿਆ ਕਿਆ ਨਹੀਂ। ਲਾਡਾ ਡਿਸਕਸ਼ਨ ਜਿਹੜੇ ਪ੍ਰੋਗਰਾਮ ਵਿੱਚ ਹੀ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਨੂੰ ਇਸ ਟਾਈਮ ਥਾਰੀ ਗੱਲ ਹੋਰ ਖਬਰਾਂ ਵੀ ਕਰਾਂਗਾ ਸਾਂਝੀਆਂ। ਇਹ ਲਾਡੇ ਪੁਆਧੀ ਨੂੰ ਦਿਓ ਇਜਾਜ਼ਤ, ਚੈਨਲ ਨੂੰ ਕਰਦੇ ਸਬਸਕ੍ਰਾਈਬ। ਇਹ ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।